ਗਿੱਦੜਬਾਹੇ ਵਾਲੇ ਬੰਸੇ ਜੋਗੀ ਨੇ ਆਪਣੇ ਗੁਰੂ ਤੋਂ ਇੱਕੋ ਹੀ ਗੱਲ ਸਿੱਖੀ ਐ, ਜਿਹੜੇ ਪਿੰਡ ਦਾ ਖਾਈਏ ਉਹਦਾ ਭਲਾ ਹੀ ਤੱਕੀਏ, ਉਹਦਾ ਭਲਾ ਹੀ ਮੰਗੀਏ, ਜਿਹੜੀ ਥਾਲੀ ਵਿੱਚ ਖਾਈਏ ਉਹਦੇ 'ਚ ਕਦੇ ਛੇਕ ਨਾ ਕਰੀਏ। ਚੇਲਿਆ, ਪਾਸਾ ਜਾ ਵੱਟ ਕੇ ਕਿਉਂ ਲੰਘੀ ਜਾਂਦਾ, ਜਿਵੇਂ ਗਿੱਦੜਬਾਹੇ ਵਾਲੇ ਬੰਸੇ ਜੋਗੀ ਨੂੰ ਖੁਰਕ ਪਈ ਹੋਵੇ?
ਬਾਬਾ ਜੀ, ਗੱਲ ਉਹ ਨਹੀਂ, ਚੰਦ ਨੂੰ ਡਰ ਲੱਗਦਾ ਸੱਪ ਤੋਂ।
ਕਿਹੜੇ ਚੰਦ ਦੀ ਗੱਲ ਕਰਦਾ?
ਚੰਨ ਮੈਂ ਬਾਬਾ ਜੀ।
ਮੈਂ ਸੋਚਿਆ ਕਿਤੇ ਚੌਦ੍ਹਵੀਂ ਦੇ ਚੰਦ ਦੀ ਗੱਲ ਕਰਦਾ।
ਚੰਨ ਤਾਂ ਮੈਂ ਵੀ ਉਹੀ ਹਾਂ ਬਾਬਾ ਜੀ, ਪਰ ਹੁਣ ਗ੍ਰਹਿਣ ਲੱਗ ਗਿਆ।
ਪਰ ਚੰਦ ਨੂੰ ਸੱਪ ਤੋਂ ਡਰ ਕਿਉਂ ਲੱਗਦਾ?
ਕਿਉਂਕਿ ਸੱਪ ਡੰਗ ਮਾਰਦਾ।
ਮੇਰੀ ਗੱਲ ਸੁਣ ਚੇਲਿਆ, ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ, ਕਦੇ ਝੂਠ ਨਹੀਂ ਬੋਲਦਾ। ਸੱਪ ਕਦੇ ਵੀ ਡੰਗ ਨਹੀਂ ਮਾਰਦਾ, ਉਹ ਤਾਂ ਆਪਣਾ ਬਚਾਅ ਕਰਦਾ ਚੇਲਿਆ। ਸੱਪ ਦਾ ਡੰਗ ਤਾਂ ਤੁਹਾਨੂੰ ਦਿਸ ਜਾਂਦਾ ਏ, ਸਾਰੀ ਦੁਨੀਆ ਹੀ ਡੰਗ ਮਾਰਦੀ ਫਿਰਦੀ ਐ। ਭਰਾ ਭਰਾ ਨੂੰ ਡੰਗ ਮਾਰਦਾ ਫਿਰਦਾ ਏ, ਲੀਡਰ ਲੋਕਾਂ ਨੂੰ ਡੰਗ ਮਾਰਦੇ ਫਿਰਦੇ ਆ। ਉਹ ਡੰਗ ਤੁਹਾਨੂੰ ਦਿਸਦੇ ਹੀ ਨਹੀਂਗੇ ਚੇਲਿਆ, ਸੱਪ ਦਾ ਡੰਗ ਹੀ ਦਿਸਦਾ ਏ। ਇਸੇ ਨੂੰ ਹੀ ਡਾਂਗ ਖਿੱਚ ਲੈਨੇ ਆ, ਉਦੋਂ ਹੀ ਸਿਰੀ ਕੁੱਟ ਦਿੰਨੇ ਆ ਚੇਲਿਆ। ਸੱਪ ਕਦੇ ਵੀ ਡੰਗ ਨਹੀਂ ਮਾਰਦਾ, ਇਹ ਤਾਂ ਆਪਣਾ ਬਚਾਅ ਹੀ ਕਰਦਾ ਚੇਲਿਆ।
ਬਾਬਾ ਜੀ, ਸੱਤ ਬਚਨ, ਤੁਸੀਂ ਗੱਲ ਸਹੀ ਕਹੀ ਆ ਕਿ ਸੱਪ ਡੰਗ ਨਹੀਂ ਮਾਰਦਾ, ਪਰ ਲੋਕ ਡੰਗ ਮਾਰਦੇ ਆ। ਉਹ ਪਰ ਮੈਂ ਕਰਾਂ ਤੇ ਕਰਾਂ ਕੀ ਬਾਬਾ ਜੀ, ਜਾਵਾਂ ਜਾਵਾਂ ਕਿੱਥੇ?
ਨਾਂ ਤਾਂ ਤੂੰ ਚੰਦ ਰੱਖੀ ਫਿਰਦਾ ਚੇਲਿਆ, ਚਾਨਣ ਤੇਰਾ ਦੀਵੇ ਤੋਂ ਵੀ ਘੱਟ ਐ। ਜ਼ੀਰੋ ਦੇ ਬਲਬ ਵਾਂਗੂ ਬੁਝਿਆ ਹੀ ਫਿਰਦਾ ਚੇਲਿਆ, ਕਿ ਐਤਕੀ ਝੋਨਾ ਘੱਟ ਝੜਿਆ ਤੇਰਾ?
ਬਾਬਾ ਜੀ, ਮੇਰੀ ਜ਼ਮੀਨ ਹੈਗੀ ਆ ਠੇਕੇ ਤੇ, ਝੋਨਾ ਵੱਧ ਚੜੇ ਘੱਟ ਚੜੇ ਮੈਨੂੰ ਫਰਕ ਨਹੀਂ ਪੈਂਦਾ, ਪੈਸੇ ਪੂਰੇ ਆ ਜਾਂਦੇ ਆ।
ਉਹ ਤਾਂ ਤੇਰੇ ਹੱਥਾਂ ਤੋਂ ਹੀ ਪਤਾ ਲੱਗਦਾ ਚੇਲਿਆ, ਆਹ ਸੂਟ ਬੂਟ ਪਾਈ ਫਿਰਦਾ ਏ, ਲੱਗਦਾ ਹੀ ਐ ਕਿਤੇ ਕੰਮ ਤਾਂ ਤੂੰ ਕੀਤਾ ਹੀ ਨਹੀਂ ਚੇਲਿਆ। ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ, ਕਦੇ ਝੂਠ ਨਹੀਂ ਬੋਲਦਾ ਚੇਲਿਆ।
ਸੱਚ ਗੱਲ ਆ ਬਾਬਾ ਜੀ, ਕੰਮ ਤਾਂ ਨਹੀਂ ਕੀਤਾ, ਪਰ ਅੰਦਰੋਂ ਟੁੱਟਿਆ ਪਿਆ, ਬੜੀ ਉਦਾਸੀ ਹੈਗੀ ਹੈ ਮਨ 'ਚ। ਮੈਂ ਤਾਂ ਗੁਰੂ ਧਾਰਨਾ ਕੋਈ ਬਾਬਾ ਜੀ।
ਗਿੱਦੜਬਾਹੇ ਵਾਲਾ Bansa Jogi ਸੱਚ ਹੀ ਬੋਲਦਾ ਚੇਲਿਆ। ਤੂੰ ਮੈਨੂੰ ਐਂ ਦੱਸ ਦੇ, ਤੇਰੀ ਜ਼ਮੀਨ ਕੌਣ ਵਾਹੁੰਦਾ ਹੈ ਠੇਕੇ ਤੇ? ਗੁਰੂ ਵੀ ਦੱਸ ਦਿਆਂਗੇ ਚੇਲਿਆ ਤੈਨੂੰ ਕਿਹਨੂੰ ਧਾਰਨਾ ਹੈ।
ਬਾਬਾ ਜੀ, ਮੇਰੀ ਜ਼ਮੀਨ ਤਾਂ ਨਿਰੰਜਨ ਕਾ ਬਿੱਕਰ ਵਾਹੁੰਦਾ ਹੈ।
ਤੂੰ ਐਂ ਕਰ ਚੇਲਿਆ, ਫਿਰ ਬਿੱਕਰ ਨੂੰ ਹੀ ਆਪਦਾ ਗੁਰੂ ਧਾਰ ਲਾ।
ਇੱਕ ਵੱਡੀ ਸਾਰੀ ਫੋਟੋ ਬਣਾ ਲਈ ਬਿੱਕਰ ਦੀ, ਆਪਦੇ ਘਰੇ ਲਾ ਲਈ, ਨਿੱਤ ਧੂਫ ਬੱਤੀ ਕਰਿਆ ਕਰ, ਬਿੱਕਰ ਨੂੰ ਹੀ ਗੁਰੂ ਧਾਰ ਲਾ ਚੇਲਿਆ। ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ ਚੇਲਿਆ।
ਬਾਬਾ ਬਿੱਕਰ? ਉਹ ਬਿੱਕਰ ਤਾਂ ਸਭ ਕੁ ਖਾਂਦਾ, ਫੀਮ, ਡੋਡੇ, ਭੁੱਕੀ ਸਭ ਅੱਗ ਸਵਾ ਖਾ ਲੈਂਦਾ, ਪੈਗ ਵੀ ਲਾ ਲੈਂਦਾ। ਉਹ ਮੈਂ ਉਹਨੂੰ ਕਿਵੇਂ ਗੁਰੂ ਧਾਰ ਲਾਂ ਉਹ ਤਾਂ ਬਾਬਾ?
ਗਿੱਦੜਬਾਹੇ ਵਾਲਾ Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ। ਬਿੱਕਰ ਤੇਰੀ ਜ਼ਮੀਨ ਠੇਕੇ ਤੇ ਵਾਹੁੰਦਾ ਹੈ ਨਾ ਚੇਲਿਆ?
ਹਾਂ ਬਾਬਾ ਜੀ।
ਉਹਦੀ ਫਸਲ ਭਾਵੇਂ ਮਰ ਜਾਵੇ, ਉਹਨੂੰ ਭਾਵੇਂ ਘਾਟਾ ਪੈ ਜਾਵੇ, ਤੈਨੂੰ ਪੂਰੇ ਪੈਸੇ ਦਿੰਦਾ ਹੈ ਨਾ ਉਹ?
ਬਾਬਾ ਜੀ, ਗੱਲ ਤੁਹਾਡੀ ਸੱਚ ਆ। ਪਿਛਲੇ ਸਾਲ ਸਾਰੀ ਫਸਲ ਮਰ ਗਈ ਸੀਗੀ, ਪਰ ਫਿਰ ਵੀ ਉਹਨੇ ਮੈਨੂੰ ਸਾਰੇ ਪੈਸੇ ਦਿੱਤੇ।
ਉਹ ਬਿੱਕਰ ਤੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦਾ ਹੈ ਨਾ?
ਹਾਂ ਬਾਬਾ ਜੀ।
ਜਿਹੜਾ ਬੰਦਾ ਆਪ ਘਾਟੇ ਝੱਲ ਕੇ ਤੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦਾ ਚੇਲਿਆ, ਉਸ ਤੋਂ ਵੱਡਾ ਗੁਰੂ ਕੌਣ ਹੋ ਸਕਦਾ ਹੈ?
ਚੰਗਾ ਬਾਬਾ ਜੀ, ਮੈਂ ਚੱਲਦਾ ਜੀ।
ਕਿੱਥੇ ਚੱਲਿਆ ਚੇਲਿਆ?
ਬਾਬਾ ਜੀ, ਤੁਸੀਂ ਮੇਰੀ ਅੱਖਾਂ ਖੋਲਤੀਆਂ। ਹੁਣ ਮੈਂ ਬਿੱਕਰ ਦੀ ਫੋਟੋ ਵੱਡੀ ਕਰਾ ਕੇ ਨਾ ਜੀ ਡਰਾਇੰਗ ਰੂਮ 'ਚ ਲਾ ਲੈਣੀ ਆ ਤੇ ਰੋਜ਼ ਸਵੇਰ ਧੂਫ ਕਰਿਆ ਕਰਨੀ ਆ ਉਹਦੀ।
ਚੰਗਾ ਚੇਲਿਆ, ਤੂੰ ਬਣਾ ਬਿੱਕਰ ਦੀ ਫੋਟੋ ਨੂੰ ਵੱਡੀ। ਕਿਸਾਨ ਤੋਂ ਵੱਡਾ ਗੁਰੂ ਕਿਹੜਾ ਹੋ ਸਕਦਾ ਏ, ਜਿਹੜਾ ਪੂਰੀ ਦੁਨੀਆ ਦਾ ਢਿੱਡ ਭਰਦਾ ਏ? ਚੰਗਾ ਚੇਲਿਆ, ਚੱਲ ਤੂੰ। Bansa Jogi ਜਦੋਂ ਬੋਲਦਾ ਸੱਚ ਹੀ ਬੋਲਦਾ।
ਠੀਕ ਆ।
Bansa Jogi ਜਦੋਂ ਪਾਉਂਦਾ ਲੋਕਾਂ ਨੂੰ ਸਿੱਧੇ ਰਾਹ ਹੀ ਪਾਉਂਦਾ। ਚੱਲ ਵੀ ਬੰਸਿਆ, ਕਰ ਕੋਈ ਆਟੇ ਉੱਟੇ ਦਾ ਪ੍ਰਬੰਧ।
ਓਏ ਇੱਕ ਇੱਕ ਕਰਕੇ ਸਾਰੇ ਲੋਕ ਹੀ ਦੂਰ ਹੋ ਰਹੇ ਨੇ। ਆ ਹੋਰ ਤਾਂ ਹੋਰ, ਮੇਰਾ ਆਪਦਾ ਬੰਦਾ ਛੋਟੇ ਪਹਿਲਵਾਨ, ਓਏ ਉਹ ਵੀ ਜੋਗੀ ਦੇ ਮਗਰ ਲੱਗਿਆ ਫਿਰਦਾ। ਉਹ ਜਿਸ ਦਿਨ ਦਾ ਉਹਨੂੰ ਉਹਦਾ ਪਿੱਛਾ ਕਰਨ ਭੇਜਿਆ, ਤੇ ਆਹ ਚੇਅਰਮੈਨ ਦੀ ਸਮਝ ਨਹੀਂ ਆਉਂਦੀ ਗੀ ਵੀ ਉਹਨੂੰ ਮਾਲਾ ਦੇ ਵਿੱਚ ਇਹੋ ਜਿਹਾ ਕਿਹੜਾ ਤਵੀਤ ਭਰੋ ਕੇ ਦਿੱਤਾ ਹੈ ਵੀ ਜਿਹੜਾ ਉਹਦਾ ਖਹਿੜਾ ਹੀ ਨਹੀਂ ਛੱਡਦਾਗਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਗੀ। ਉਹ ਮੈਨੂੰ ਲੱਗਦਾ ਨਾ ਆਹ ਚੇਅਰਮੈਨ ਸਾਹਿਬ ਨਾਲ ਗੱਲ ਕਰਨੀ ਪਊਗੀ। ਮੈਨੂੰ ਲੱਗਦਾ ਕਰ ਹੀ ਲੈਣੀ ਚਾਹੀਦੀ ਹੈ।
ਹੈਲੋ, ਹਾਂਜੀ ਚੇਅਰਮੈਨ ਸਾਹਿਬ, ਕੀ ਹਾਲ ਹੈ? ਉਹ ਤੁਹਾਡੇ ਤਾਂ ਦਰਸ਼ਨ ਹੀ ਮਹਿੰਗੇ ਹੋ ਗਏ, ਉਹ ਤੁਸੀਂ ਤਾਂ ਕਦੇ ਹੁਣ ਮਿਲਦੇ ਹੀ ਨਹੀਂ। ਉਹ ਮਹਾਰਾਜ, ਤੁਸੀਂ ਐਂ ਕਰੋ, ਉਹ ਮੇਰੇ ਕੋਲੇ ਆਓ, ਤੁਹਾਡੇ ਨਾਲ ਗੱਲ ਕਰਨੀ ਹੈ ਜ਼ਰੂਰੀ। ਹਾਂ, ਜਲਦੀ ਆਓ। ਹਾਂ ਹਾਂ, ਤੁਸੀਂ ਐਂ ਕਰਿਓ ਜੀ, ਤੁਸੀਂ ਛੱਤ ਤੇ ਆ ਜਾਓ ਜੀ, ਮੈਂ ਉੱਤੇ ਹੀ ਆ ਕੋਠੇ ਤੇ, ਆ ਜਾਓ ਫਿਰ। ਠੀਕ ਹੈ ਠੀਕ ਹੈ ਚੇਅਰਮੈਨ ਸਾਹਿਬ, ਆ ਜਾਓ ਆ ਜਾਓ ਫਿਰ, ਜਲਦੀ ਆ ਜਾਓ। ਮੈਨੂੰ ਤਾਂ ਜੋਗੀ ਦੀ ਸਮਝ ਨਹੀਂ ਆਉਂਦੀ, ਓਏ ਇਹਨੇ ਆਹ ਅਮਲੀਆਂ ਦੇ ਸਿਰ 'ਚ ਪਤਾ ਨਹੀਂ ਕੀ ਇਹੋ ਜਿਹਾ ਘੋਲ ਕੇ ਪਾਇਆ। ਓਏ ਅੱਗੇ ਨਸ਼ੇ ਪੱਤੇ 'ਚੋਂ ਮੈਨੂੰ ਥੋੜਾ ਬਹੁਤਾ ਹਿੱਸਾ ਪੱਤਾ ਆ ਜਾਂਦਾ ਸੀ, ਓਏ ਆਹ ਜਿਹੜੇ ਜੀਭ ਦੀ ਗੋਲੀ ਖਾਂਦੇ ਸੀ, ਓਏ ਉਹ ਵੀ ਬੰਦ ਕਰਤਾ ਇਹਨਾਂ ਨੇ। ਉਹ ਜੋਗੀ ਨੇ ਪਤਾ ਨਹੀਂ ਇਹੋ ਜਿਹਾ ਕੀ ਦਿੱਤਾ ਇਹਨੂੰ, ਉਹਦੇ 'ਚ ਵੀ ਹਿੱਸਾ ਪੱਤਾ ਬੰਦ ਹੋ ਗਿਆ। ਉਹ ਮਾੜਾ ਮੋਟਾ ਕਦੇ ਫੀਮ 'ਚੋਂ ਵੀ ਹਿੱਸਾ ਪੱਤਾ ਆ ਜਾਂਦਾ ਸੀ, ਤੇ ਰਹਿੰਦੀ ਖੁੰਦੀ ਆ ਜੋਗੀ ਨੇ ਆ ਪ੍ਰੀਤੋ ਛੜੀ ਵੀ ਮਗਰ ਲਾ ਰੱਖੀ ਹੈ, ਤੇ ਪ੍ਰੀਤੋ ਛੜੀ ਨੇ ਜੋਗੀ ਮਗਰ ਲਾ ਕੇ ਸਾਰਾ ਪਿੰਡ ਹੀ ਮਗਰ ਲਾਤਾ ਉਹਦੇ। ਤੇ ਮੈਨੂੰ ਲੱਗਦਾ ਨਾ ਜੋਗੀ ਦਾ ਕੰਡਾ ਤਾਂ ਕੱਢਣਾ ਹੀ ਪੈਣਾ, ਔਰ ਨਾਲ ਆ ਪ੍ਰੀਤੋ ਦਾ ਵੀ ਸੋਚਣਾ ਪੈਣਾ। ਆ ਅੱਗੇ ਲੋਕ ਮੈਨੂੰ ਜੀ ਜੀ ਕਰਦੇ ਸੀ, ਤੇ ਹੁਣ ਸਿੱਧਾ ਖਾਣ ਨੂੰ ਹੀ ਪੈਂਦੇ ਨੇ। ਉਹ ਭੋਰਾ ਕਦਰ ਨਹੀਂ ਕਰਦਾ ਕੋਈ, ਗਰਾਂਟਾਂ ਚੋਂ ਵੀ ਹਿਸਾਬ ਕਿਤਾਬ ਮੰਗੀ ਜਾਂਦੇ ਆ, ਮੇਰੀ ਤਾਂ ਇੱਜ਼ਤ ਹੀ ਨਹੀਂ ਕਰਦਾ ਕੋਈ। ਮੈਨੂੰ ਲੱਗਦਾ ਇਹਦਾ ਮਸਲਾ ਹੱਲ ਕਰਨਾ ਪਊ ਕੋਈ। ਕੋਈ ਨਹੀਂ, ਆਉਣ ਦੇ ਫਿਰ ਚੇਅਰਮੈਨ ਸਾਹਿਬ ਨੂੰ, ਕਰਦੇ ਆ ਗੱਲ ਇਹਨਾਂ ਨਾਲ। ਓਏ ਆ ਚੇਅਰਮੈਨ ਵੀ ਅਕਲ ਦਾ ਅੰਨਾ ਹੋਇਆ ਫਿਰਦਾ, ਓਏ ਇਹ ਵੀ ਹੁਣ ਜੋਗੀ ਦੀ ਮਾਲਾ ਫੜ ਕੇ ਬਹਿ ਗਿਆ। ਓਏ ਆਹ ਤਾਂ ਵੇਲਾ ਸੀ ਚਾਰ ਰੁਪਏ ਕਮਾਉਣ ਦਾ, ਅੱਗੇ ਚੰਗਾ ਭਲਾ ਕੰਮ ਚੱਲੀ ਜਾਂਦਾ ਸੀਗਾ, ਤੇ ਆਹ ਜੋਗੀ ਨੇ ਆ ਕੇ ਪਿੰਡ 'ਚ ਪਤਾ ਨਹੀਂ ਕਿਹੜਾ ਭੁਚਾਲ ਪਾਤਾ।
ਉਹ ਸਰਪੰਚ ਸਾਹਿਬ, ਕੀ ਭੁਚਾਲ ਆ ਗਿਆ? ਮੈਂ ਤਾਂ ਹੁਣੇ ਖਬਰਾਂ ਸੁਣ ਕੇ ਆਇਆ ਤੇ ਖਬਰਾਂ ਵਿੱਚ ਤਾਂ ਦੱਸਿਆ ਨਹੀਂ ਕੁਝ।
ਓਏ ਚੇਅਰਮੈਨ ਸਾਹਿਬ, ਇਹ ਆਹ ਭੁਚਾਲ ਖਬਰਾਂ ਵਾਲਾ ਨਹੀਂ, ਇਹ ਤਾਂ ਕਬਰਾਂ ਵਾਲਾ, ਕਬਰਾਂ ਵਾਲਾ।
ਕਬਰਾਂ ਵਾਲਾ? ਇਹ ਕੀ ਬੁਝਾਰਤਾਂ ਪਾਈ ਜਾਂਦੇ ਹੋ ਸਰਪੰਚ ਸਾਹਿਬ?
ਓਏ ਜਿਹੜੇ ਆ ਤੁਸੀਂ ਜੋਗੀ ਦੇ ਦੱਸੇ ਰਸਤੇ ਤੇ ਤੁਰ ਪਏ ਹੋ ਨਾ, ਇਹ ਸਿੱਧਾ ਕਬਰਾਂ 'ਚ ਜਾਂਦਾ ਇਹ।
ਤੁਸੀਂ ਕਿਹੜੇ ਰਸਤੇ ਦੀ ਗੱਲ ਕਰਦੇ ਹੋ ਸਰਪੰਚ ਸਾਹਿਬ?
ਓਏ ਆ ਜਿਹੜਾ ਰਸਤਾ ਪਿੰਡ ਵਾਲੇ ਨੂੰ ਜੋਗੀ ਵਿਖਾਉਂਦਾ ਫਿਰਦਾ।
ਜੋਗੀ ਤਾਂ ਸਰਪੰਚ ਸਾਹਿਬ ਸਹੀ ਰਸਤਾ ਹੀ ਦਿਖਾਉਂਦਾ ਫਿਰਦਾ।
ਓਏ ਕਿੰਨਾ ਵਧੀਆ ਕਾਰੋਬਾਰ ਚੱਲਿਆ ਸੀ ਤੇ ਨਾਲੇ ਵਧੀਆ ਪੈਸਾ ਬਣੀ ਜਾਂਦਾ ਸੀ ਆਪਾਂ ਨੂੰ।
ਮੈਂ ਤਾਂ ਕਹਿੰਦਾ ਸਰਪੰਚ ਸਾਹਿਬ, ਤੁਸੀਂ ਵੀ ਦੋ ਨੰਬਰ ਦਾ ਕੰਮ ਛੱਡ ਕੇ ਨਾ ਤੇ ਜੋਗੀ ਦੀ ਸੰਗਤ ਕਰਿਆ ਕਰੋ।
ਕਿ ਸੰਗਤ ਕਰਿਆ ਕਰੇ ਜੋਗੀ ਦੀ। ਹੂੰ ਔਰ ਤੁਸੀਂ ਤਾਂ ਡੁੱਬਣੀ ਐ, ਨਾਲ ਮੈਨੂੰ ਵੀ ਡੋਬਣ ਨੂੰ ਫਿਰਦੇ ਹੋ। ਓਏ ਓਏ ਨੌ ਸੌ ਚੂਹੇ ਖਾ ਕੇ ਅਕੇ ਬਿੱਲੀ ਹੱਜ ਨੂੰ ਚੱਲੀ। ਓਏ ਹੁਣ ਤੱਕ ਤੁਸੀਂ ਮੇਰੇ ਨਾਲ ਹੀ ਖਾਧਾ, ਹੁਣ ਚੱਕ ਲਈ ਮਾਲਾ। ਓਏ ਮੈਂ ਪੂਰੇ ਪੰਜਾਹ ਲੱਖ ਲਾਇਆ ਸਰਪੰਚੀ ਤੇ, ਤੇ ਹਜੇ ਤਾਂ ਮੇਰੇ ਅੱਧੇ ਵੀ ਨਹੀਂ ਪੂਰੇ ਹੋਏ।
ਸਰਪੰਚ ਸਾਹਿਬ, ਮੈਨੂੰ ਤਾਂ ਜੋਗੀ ਦੀ ਮਾਲਾ ਨੇ ਜਗਾਤਾ ਤੇ ਮੈਂ ਤਾਂ ਸੁੱਤਾ ਹੀ ਪਿਆ ਸੀ।
ਓਏ ਚੇਅਰਮੈਨ ਸਾਹਿਬ, ਤੁਸੀਂ ਹੁਣ ਅੱਗੇ ਐਮਐਲਏ ਦਾ ਇਲੈਕਸ਼ਨ ਲੜਨਾ ਨਾ, ਉੱਤੇ ਇਲੈਕਸ਼ਨ ਠੀਕਰੀਆਂ ਨਾਲ ਨਹੀਂ ਲੜਿਆ ਜਾਂਦਾ। ਓਏ ਪੈਸੇ ਚਾਹੀਦੇ ਆ, ਪੈਸੇ ਕਿੱਥੋਂ ਆਉਣਗੇ? ਪੈਸੇ ਆਈ ਆਉਣਗੇ ਪੈਸੇ।
ਉਹ ਸਰਪੰਚਾ, ਜੇ ਲੋਕਾਂ ਦੇ ਘਰੇ ਸੱਥਰ ਵਿਛਾ ਕੇ ਮੈਂ ਜਿੱਤਣਾ, ਇਹਦੇ ਨਾਲੋਂ ਤਾਂ ਮੈਂ ਹਾਰੇ ਚੰਗਾ। ਚੰਗਾ, ਮੈਂ ਚੱਲਦਾ ਸਰਪੰਚ ਸਾਹਿਬ।
ਆ ਜੋਗੀ ਨੇ ਪਤਾ ਨਹੀਂ ਪਿੰਡ ਵਾਲਿਆਂ ਦੇ ਦਿਮਾਗ 'ਚ ਕੀ ਘੋਲ ਕੇ ਪਾਇਆ, ਮੈਨੂੰ ਸਮਝ ਨਹੀਂ ਆਉਂਦੀਗੀ। ਓਏ ਆ ਚੇਅਰਮੈਨ ਵੀ ਐਂ ਕਰੀ ਜਾਂਦਾ। ਓਏ ਹੋਰ ਤਾਂ ਹੋਰ ਮੇਰਾ ਆਪਦਾ ਬੰਦਾ ਉਹ ਛੋਟਾ ਪਹਿਲਵਾਨ, ਜਿੱਦਣ ਦਾ ਮੈਂ ਜੋਗੀ ਦੇ ਮਗਰ ਲਾਇਆ, ਓਏ ਉਹ ਵੀ ਜੋਗੀ ਦੀ ਮਾਲਾ ਚੱਕ ਕੇ ਜੋਗੀ ਮਹਾਰਾਜ ਜੋਗੀ ਮਹਾਰਾਜ ਕਰਦਾ ਫਿਰਦਾ। ਉਹ ਮੈਨੂੰ ਲੱਗਦਾ ਇਹਨਾਂ ਦਾ ਕੁਝ ਨਾ ਕੁਝ ਕਰਨਾ ਪੈਣਾ।
ਸਰਪੰਚ ਸਾਹਿਬ, ਤੁਸੀਂ ਮੈਨੂੰ ਦੱਸੋ ਕਰਨਾ ਕੀ ਹੈ? ਮੈਂ ਆਪਣੀ ਵੀਹ ਕਿੱਲੇ ਜ਼ਮੀਨ ਗਾਲੀ ਬੈਠਾ, ਉਹ ਮੈਂ ਵਾਪਸ ਲੈਣੀ ਹੈ। ਪੈਸੇ ਕਮਾਉਣ ਦਾ ਮੈਨੂੰ ਢੰਗ ਦੱਸੋ ਤੁਸੀਂ।
ਉਹ ਪ੍ਰਧਾਨ ਜੀ, ਸਭ ਪੈਸਾ ਕਮਾਉਣ ਲਈ ਤਾਂ ਤੁਹਾਨੂੰ ਤਰੀਕੇ ਸਾਰੇ ਦੱਸ ਦਿਆਂਗੇ, ਪਰ ਜਿਹੜਾ ਸਭ ਤੋਂ ਪਹਿਲਾਂ ਜ਼ਰੂਰੀ ਕੰਮ ਆ ਨਾ, ਉਹ ਹੈ ਜੋਗੀ ਤੋਂ ਦੂਰ ਰਹਿਣਾ। ਓਏ ਉਹਦੇ ਤੋਂ ਦੂਰ ਰਹੋਗੇ ਤਾਂ ਫੇਰ ਹੀ ਕੋਈ ਮਸਲੇ ਹੱਲ ਹੋਣਗੇ।
ਬੇਫਿਕਰ ਹੋ ਸਰਪੰਚ ਸਾਹਿਬ, ਪੈਸਾ ਹੋਣਾ ਚਾਹੀਦਾ ਹੈ। ਜੋਗੀ ਤੋਂ ਮੈਂ ਟਿੰਡੀਆਂ ਲੈਣੀ ਹੈ? ਮੈਂ ਤਾਂ ਹੁਣ ਟੀਵੀ 'ਚ ਨਹੀਂ ਵੇਖਦਾ।
ਸ਼ਾਬਾਸ਼ ਏ ਪ੍ਰਧਾਨ ਜੀ, ਸ਼ਾਬਾਸ਼ ਏ।
ਤੁਸੀਂ ਹੁਣ ਇਹ ਦੱਸੋ ਕਰਨਾ ਕੀ ਹੈ?
ਪ੍ਰਧਾਨ ਜੀ, ਇਹ ਕੰਮ ਸੌਖੇ ਨਹੀਂਗੇ ਪੈਸੇ ਕਮਾਉਣ ਵਾਲੇ, ਇਹ ਤਾਂ ਪਰਦੇ ਵਾਲੇ ਕੰਮ ਨੇ। ਜੋ ਮੈਂ ਤੁਹਾਨੂੰ ਦੱਸੂਗਾ ਨਾ, ਉਹਨੂੰ ਧਿਆਨ ਨਾਲ ਸੁਣਿਓ ਤੇ ਉਹਦੇ ਤੇ ਗੌਰ ਕਰਿਓ ਜੇ। ਤੇ ਇੱਕ ਗੱਲ ਜਿਹੜੀ ਜ਼ਰੂਰੀ ਹੈ, ਜੋਗੀ ਦਾ ਖਹਿੜਾ ਛੱਡਣਾ ਪਊਗਾ ਪਹਿਲਾਂ। ਬੋਲੋ, ਮਨਜ਼ੂਰ ਹੈ? ਠੀਕ ਹੈ ਪ੍ਰਧਾਨ ਸਾਹਿਬ?
ਬਿਲਕੁਲ ਠੀਕ ਹੈ।
ਲੱਗੀ ਨਾ ਸਮਝ?
ਬਿਲਕੁਲ ਸਮਝ ਆ ਗਈ।
ਹੁਣ ਪੂਰਾ ਗੌਰ ਕਰਨਾ ਇਸ ਗੱਲ ਤੇ।
ਠੀਕ ਹੈ।
ਚਲੋ ਠੀਕ ਹੈ ਜੀ।
ਓਕੇ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰੂੰਗਾ ਮੈਂ।
ਠੀਕ ਹੈ ਜੀ।
ਚੰਗਾ, ਮੈਂ ਚੱਲਦਾ।
ਠੀਕ ਹੈ, ਠੀਕ ਹੈ।